ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸ਼ਹਿਰ ਪਹੁੰਚੇ ਆਪਾਂ ਭਦੌੜ ਹੀਰੋ ਏਜੰਸੀ 'ਚ, ਠੀਕ ਹੈ ਜੀ। ਪੁਰਾਣੇ ਵੀ ਮਿਲ ਜਾਂਦੇ ਆ, ਨਵੇਂ ਵੀ ਮਿਲ ਜਾਂਦੇ ਆ, ਹਰ ਤਰ੍ਹਾਂ ਦੇ ਮੋਟਰਸਾਈਕਲ ਮਿਲਣਗੇ ਹੀਰੋ ਹੋਂਡਾ ਦੇ, ਠੀਕ ਹੈ। ਹੀਰੋ ਏਜੰਸੀ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਅਸ਼ਵਨੀ ਨਾਮ ਹੈ ਜੀ ਮੇਰਾ।
ਹਾਂਜੀ।
ਆਪਣੀ ਭਦੌੜ ਹੀਰੋ ਮੋਟਰਸਾਈਕਲ ਦੀ ਏਜੰਸੀ ਹੈ, ਜਿਹਦਾ ਨਾਮ ਹੈਗਾ ਸ਼ਿਵਾ ਮੋਟਰ।
ਹਾਂਜੀ। ਠੀਕ ਹੈ।
ਇੱਕੋ ਇੱਕ ਏਜੰਸੀ ਹੈ ਭਦੌੜ, ਜਿੱਥੇ ਹੀਰੋ ਦੇ ਸਾਰੇ ਆਪਣੇ ਜਿਹੜੇ ਬ੍ਰਾਂਡ ਨੇ, ਜਿਵੇਂ ਡੀਲਕਸ ਹੈ, ਸਪਲੈਂਡਰ ਹੈ, ਪੈਸ਼ਨ ਹੈ, ਹਰ ਤਰ੍ਹਾਂ ਦੇ ਮੋਟਰਸਾਈਕਲ ਆਪਣੇ ਹੀਰੋ ਦੇ ਉਰੇ ਮਿਲਦੇ ਨੇ।
ਹਾਂਜੀ। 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 ਠੀਕ ਹੈ ਜੀ। ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊਗਾ ਤਾਂ ਮਾੜਾ ਮੋਟਾ ਡਿਸਕਾਊਂਟ ਹੋਊਗਾ ਜੀ?
ਹਾਂਜੀ ਹਾਂਜੀ, ਬਿਲਕੁਲ ਕਰਾਂਗੇ। ਜੇ ਆਪਣੀ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ ਹੈ, ਦੇਖ ਕੇ ਆਉਂਦਾ, ਵੀਡੀਓ ਦਿਖਾਉਂਦਾ ਹੈ ਵੀ ਉਹ ਵੀਡੀਓ ਦੇਖ ਕੇ ਆਇਆ, ਉਹਨੂੰ 2000 ਰੁਪਏ ਦਾ ਡਿਸਕਾਊਂਟ ਦਿੱਤਾ ਜਾਏਗਾ ਹਰੇਕ ਮੋਟਰਸਾਈਕਲ ਮਗਰ।
ਹਾਂਜੀ। ਠੀਕ ਹੈ ਜੀ। ਨਵੇਂ ਤੇ?
ਨਵੇਂ ਤੇ।
ਤੇ ਪੁਰਾਣੇ ਵੀ ਆਪਣੇ ਕੋਲ ਹੈਗੇ ਜੀ?
ਹਾਂਜੀ ਹਾਂ, ਪੁਰਾਣੇ ਆਪਣੇ ਕੋਲੇ ਬਿਲਕੁਲ ਬਹੁਤ ਵਾਜਬ ਰੇਟਾਂ ਤੇ ਮੋਟਰਸਾਈਕਲ ਮਿਲਦੇ ਆ, ਕਿਉਂਕਿ ਏਜੰਸੀ ਦਾ ਨਾਮ ਹੋਣ ਕਰਕੇ ਲੋਕ ਏਜੰਸੀ ਦੇ ਵਿੱਚ ਆਉਂਦੇ ਨੇ, ਪੁਰਾਣੇ ਮੋਟਰਸਾਈਕਲ ਕਟਾ ਕੇ ਜਾਂਦੇ ਨੇ, ਨਵੇਂ ਲੈ ਜਾਂਦੇ ਨੇ।
ਹਾਂਜੀ। ਹਾਂਜੀ। ਠੀਕ ਹੈ।
ਤੇ ਕਈ ਆਪਣੇ ਵੀਰ ਨੇ ਜਿਨ੍ਹਾਂ ਨੂੰ ਪੁਰਾਣੇ ਮੋਟਰਸਾਈਕਲਾਂ ਦੀ ਲੋੜ ਹੁੰਦੀ ਹੈ, ਸਾਡੇ ਕੋਲੇ ਉਰੇ 8000 ਰੁਪਏ ਤੋਂ ਲੈ ਕੇ 50,000 ਤੱਕ ਦੇ ਪੁਰਾਣੇ ਮੋਟਰਸਾਈਕਲ ਵੀ ਮਿਲ ਜਾਂਦੇ ਨੇ।
ਹਾਂਜੀ। ਠੀਕ ਹੈ ਜੀ।
ਤੇ ਇਦਾਂ ਦੇ ਮੋਟਰਸਾਈਕਲ ਹੈ, ਜਿਵੇਂ ਆ ਤੁਹਾਨੂੰ ਮੈਂ ਦਿਖਾਉਣਾ ਹੈ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਮੋਟਰਸਾਈਕਲ ਨੇ।
ਅੱਛਾ ਜੀ। ਹਾਂਜੀ।
ਜਿਵੇਂ ਮਾਰਕੀਟ ਵੈਲਿਊ, ਜਿਵੇਂ ਆਮ 50-52 ਹਜ਼ਾਰ ਦਾ ਮੋਟਰਸਾਈਕਲ ਮਿਲਦਾ ਹੈ, ਉਹ ਸਾਡੇ ਕੋਲੋਂ ਤੁਹਾਨੂੰ 45,000 ਦਾ ਮੋਟਰਸਾਈਕਲ ਮਿਲ ਜਾਏਗਾ।
ਹਾਂਜੀ। ਠੀਕ ਹੈ ਜੀ।
ਯਾਨੀ ਕਿ 5 ਤੋਂ 7000 ਰੁਪਏ ਤੱਕ ਦੀ ਤੁਹਾਨੂੰ ਇਹਦੇ ਚ ਸੇਵਿੰਗ ਹੋ ਜਾਏਗੀ।
ਕਿਹੜਾ ਮਾਡਲ ਹੈ ਬਾਈ ਜੀ ਇਹ?
ਇਹ 2021 ਮਾਡਲ ਹੈ ਡੀਲਕਸ।
ਠੀਕ ਹੈ ਜੀ, ਠੀਕ ਹੈ ਜੀ।
ਇਹ ਆਮ ਇਹਦੀ ਜਿਹੜੀ ਮਾਰਕੀਟ ਵੈਲਿਊ ਹੈਗੀ ਹੈ 50, 51 ਜਾਂ 52,000 ਤੱਕ ਦੀ ਹੈਗੀ ਹੈ, ਪਰ ਆਪਣੇ ਕੋਲੋਂ ਇਹ 5 ਤੋਂ 7000 ਰੁਪਏ ਘੱਟ ਮਿਲ ਜਾਂਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਲੋ ਭਰਾ, ਦੇਖ ਸਕਦੇ ਹੋ, ਨੰਬਰ ਲੱਗਿਆ ਵਾ ਜੀ।
ਹਾਂਜੀ।
ਠੀਕ ਹੈ ਜੀ।
ਬਾਕੀ ਹਰ ਤਰ੍ਹਾਂ ਦੇ ਮੋਟਰਸਾਈਕਲ ਹੈ ਜੀ, ਉਹ ਅਵੇਲੇਬਲ ਆ ਸਾਡੇ ਕੋਲੇ।
ਠੀਕ ਹੈ।
ਏਜੰਸੀ ਦਾ ਨਾਮ ਹੋਣ ਕਰਕੇ ਏਜੰਸੀ ਦੇ ਵਿੱਚ ਹੀ ਬੰਦਾ ਆਣਾ ਪਸੰਦ ਕਰਦਾ ਜ਼ਿਆਦਾ ਵੀ ਅਸੀਂ ਮੋਟਰਸਾਈਕਲ ਇੱਥੋਂ ਲਈਏ ਪੁਰਾਣਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਨਵੇਂ ਦੇ ਨਾਲ ਨਾਲ ਕੀ ਹੈ ਜੀ, ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ ਇੱਕ ਤਾਂ ਵੀ ਜਿਹੜੀ ਸ਼ਿਵਾ ਮੋਟਰ ਹੀਰੋ ਮੋਟਰਸਾਈਕਲ ਦੀ ਏਜੰਸੀ ਹੈ, ਇੱਥੇ ਸਾਨੂੰ ਚੀਜ਼ ਵਧੀਆ ਮਿਲਦੀ ਹੈ, ਜੈਨੂਇਨ ਮਿਲਦੀ ਹੈ, ਸਰਵਿਸ ਵਾਈਜ਼ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਰ ਕਸਟਮਰ ਦੀ ਅਸੀਂ ਸੁਣਵਾਈ ਕਰਦੇ ਹਾਂ।
ਠੀਕ ਹੈ।
ਈਵਨ ਪੁਰਾਣਾ ਮੋਟਰਸਾਈਕਲ ਵੀ ਦਿੰਨੇ ਆ, ਉਹਦੀ ਵੀ ਅਸੀਂ ਗਾਰੰਟੀ ਵਾਰੰਟੀ ਸਾਰੀ ਨਾਲ ਦਿੰਨੇ ਆ, ਵੀ ਤਾਂ ਕਿ ਕਿਸੇ ਵੀਰ ਨੂੰ ਕੋਈ ਦਿੱਕਤ ਨਾ ਆਵੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੰਨ ਲਓ ਹਫਤੇ 10 ਦਿਨਾਂ 'ਚ ਕੋਈ ਵੀ ਚੀਜ਼ ਦੀ ਪ੍ਰੋਬਲਮ ਹੈ, ਉਹਦੀ ਅਸੀਂ ਪੂਰੀ ਸੁਣਵਾਈ ਕਰਦੇ ਹਾਂ।
ਹਾਂਜੀ। ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ, ਆਹ ਡੀਲੈਕਸ ਦਾ ਪਹਿਲਾਂ ਦੱਸੋ, ਨਵੇਂ ਦਾ।
ਜਿਵੇਂ ਨਵਾਂ ਡੀਲਕਸ ਮੋਟਰਸਾਈਕਲ ਹੈ।
ਹੀਰੋ ਹੋਂਡਾ।
ਹਾਂਜੀ ਹਾਂ, ਇਹ ਕੰਪਲੀਟ 74,000 ਦਾ ਮੋਟਰਸਾਈਕਲ ਹੈ, ਸਾਰੀ ਅਸੈਸਰੀ ਪਾ ਕੇ।
ਹੀਰੋ। ਠੀਕ ਹੈ ਜੀ।
ਇਹਦੇ ਵਿੱਚ ਕੋਈ ਵੀ ਵੀਰ ਵੀਡੀਓ ਸ਼ੇਅਰ ਕਰਕੇ ਆਏਗਾ, ਦੇਖੋ ਫਿਲਹਾਲ ਤਾਂ ਕੋਈ ਸਕੀਮ ਨਹੀਂ ਚੱਲ ਰਹੀ, ਪਰ ਕੋਈ ਆਪਣੀ ਵੀਡੀਓ ਸ਼ੇਅਰ ਕਰਕੇ ਆਏਗਾ ਤਾਂ ਉਹਦੇ ਵਿੱਚ 2000 ਰੁਪਏ ਦੀ ਆਪਾਂ ਉਹਨਾਂ ਨੂੰ ਛੋਟ ਦਵਾਂਗੇ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ। ਲੋ ਭਰਾ, ਚੈੱਕ ਕਰ ਸਕਦੇ ਹੋ। ਜਿਹੜਾ ਸੈਲਫ ਸਟਾਰਟ ਆ, ਉਹਦਾ ਕੀ ਰੇਟ ਆ ਜੀ?
ਉਹ ਕੰਪਲੀਟ 84,000 ਦਾ ਮੋਟਰਸਾਈਕਲ ਪੈਂਦਾ ਹੈ।
ਹਾਂਜੀ।
ਉਹਦੇ ਵਿੱਚ ਵੀ 2000 ਰੁਪਏ ਦੀ ਛੋਟ ਆਪਾਂ ਜਿਹੜਾ ਵੀਰ ਵੀਡੀਓ ਸ਼ੇਅਰ ਕਰਕੇ ਆਏਗਾ, ਉਹਨੂੰ ਆਪਾਂ ਦਵਾਂਗੇ।
ਠੀਕ ਹੈ ਜੀ। ਇੱਧਰ ਸਪਲੈਂਡਰ ਆ ਗਈ।
ਹਾਂਜੀ ਹਾਂ, ਸਪਲੈਂਡਰ ਆ ਗਏ, ਸੁਪਰ ਸਪਲੈਂਡਰ ਆ ਗਿਆ।
ਠੀਕ ਹੈ ਜੀ।
ਪੈਸ਼ਨ ਬਾਹਰ ਖੜਾ ਹੈ, ਡੀਲਕਸ ਹੋ ਗਏ, ਕਿੱਕ ਸਟਾਰਟ, ਸੈਲਫ ਸਟਾਰਟ।
ਠੀਕ ਹੈ ਜੀ।
ਜੋ ਮਾਡਲ ਚੱਲ ਰਹੇ ਆ, ਉਹ ਸਾਰੇ ਅਵੇਲੇਬਲ ਹੁੰਦੇ ਆ ਆਪਣੇ ਕੋਲੇ।
ਠੀਕ ਹੈ ਜੀ।
ਇਸ ਤੋਂ ਇਲਾਵਾ ਕਿਸੇ ਦੀ ਕੋਈ ਖਾਸ ਡਿਮਾਂਡ ਹੈ, ਉਹ ਮੌਕੇ ਤੇ ਮੋਟਰਸਾਈਕਲ ਆਪਾਂ ਅਵੇਲੇਬਲ ਕਰਵਾ ਕੇ ਵੀ ਦੇ ਦਿੰਦੇ ਹਾਂ।
ਠੀਕ ਹੈ ਜੀ। ਹਾਂਜੀ ਬਾਈ ਜੀ, ਕਲਰ ਆਪਣੇ ਕੋਲ ਸਾਰੇ ਮਿਲ ਜਾਣਗੇ ਨਵੇਂ ਚ ਜੀ?
ਹਾਂਜੀ ਹਾਂ, ਆਪਣੇ ਕੋਲੇ ਸਾਰੇ ਕਲਰ ਅਵੇਲੇਬਲ ਹੈ, ਜੋ ਕੰਪਨੀ ਕੱਢ ਰਹੀ ਹੈ ਕਲਰ, ਜਿਵੇਂ ਆ ਰੈੱਡ ਕਲਰ ਹੋ ਗਿਆ ਜੀ।
ਠੀਕ ਹੈ ਜੀ।
ਆ ਬਲੈਕ ਚ ਗ੍ਰੇ ਪੱਟੀ ਬਹੁਤ ਪਸੰਦ ਕਰ ਰਹੇ ਆ ਲੋਕ।
ਹਾਂਜੀ ਹਾਂਜੀ।
ਉਵੇਂ ਸਾਹਮਣੇ ਬਲੈਕ ਚ ਰੈੱਡ ਦੇਖ ਰਹੇ ਹੋ ਤੁਸੀਂ।
ਠੀਕ ਹੈ ਜੀ।
ਇਹ ਹਰ ਤਰ੍ਹਾਂ ਦੇ ਕਲਰ ਆਪਣੇ ਕੋਲੇ ਅਵੇਲੇਬਲ ਰਹਿੰਦੇ ਨੇ ਹਰ ਟਾਈਮ।
ਠੀਕ ਹੈ ਜੀ। ਲੋ ਭਰਾ, ਜਿਹੜਾ ਮਰਜ਼ੀ ਤੁਸੀਂ ਬੁੱਕ ਵੀ ਕਰਾ ਸਕਦਾ ਜੀ ਪਹਿਲਾਂ ਜੇ ਕਿਸੇ ਕਰਾਉਣਾ ਫੋਨ ਤੇ?
ਹਾਂਜੀ ਹਾਂਜੀ, ਪਹਿਲਾਂ ਬੁਕਿੰਗ ਦੇ ਸਕਦੇ ਆ, ਫੋਨ ਤੇ ਗੂਗਲ ਪੇ ਕਰਾ ਕੇ ਬੁੱਕ ਕਰਵਾ ਸਕਦੇ ਆ।
ਠੀਕ ਹੈ ਜੀ।
ਹਾਂ, ਉਹਨਾਂ ਨੂੰ 2000 ਦੀ ਛੋਟ ਮਿਲੇਗੀ ਮਿਲੇਗੀ।
ਮਿਲੇਗੀ ਜਿਹਨੇ ਬੁੱਕ ਕਰਾਉਣਾ।
ਹਾਂਜੀ ਹਾਂਜੀ।
ਠੀਕ ਹੈ ਜੀ। ਆਪਣਾ ਤਿੰਨ ਕੋਣੀ ਨੇੜੇ ਰਹਿੰਦਾ ਜੀ ਇੱਥੇ?
ਹਾਂਜੀ ਬਿਲਕੁਲ, ਤਿੰਨ ਕੋਣੀ ਨੇੜੇ ਹੈ। ਤੇ ਸਾਹਮਣੇ ਇਹ ਅੱਗੇ ਬਾਜਾਖਾਨਾ ਰੋਡ ਸ਼ੁਰੂ ਹੋ ਗਿਆ।
ਹਾਂਜੀ।
ਇਧਰਲੀ ਸਾਈਡ ਆਪਣਾ ਬਰਨਾਲਾ ਰੋਡ ਸ਼ੁਰੂ ਹੋ ਗਿਆ।
ਇਧਰਲੀ ਸਾਈਡ ਬਰਨਾਲਾ।
ਹਾਂਜੀ ਹਾਂ, ਤਿੰਨ ਕੋਣੀ ਸਿਰਫ ਪੂਰਾ 300 ਮੀਟਰ ਦੂਰ ਤੇ ਹੈ।
ਠੀਕ ਹੈ ਜੀ। ਲੋ ਭਰਾ, ਚੈੱਕ ਕਰੋ। ਹਾਂਜੀ ਬਾਈ, ਪੁਰਾਣੇ ਜਿਹੜੇ ਮੋਟਰਸਾਈਕਲ ਹੈਗੇ ਜੀ ਤੁਹਾਡੇ ਕੋਲ?
ਆਹ ਦੇਖੋ, ਆਜੋ ਜੀ, ਅਵੇਲੇਬਲ ਹੈ ਮੋਟਰਸਾਈਕਲ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਪੁਰਾਣੇ ਵੀ ਜਿਸ ਨੇ ਘੱਟ ਪੈਸੇ ਲਾਉਣੇ ਆ। ਹਾਂਜੀ ਬਾਈ।
ਡੀਲਕਸ ਸੈਲਫ ਸਟਾਰਟ ਹੈ, ਦੇਖੋ ਜੀ, ਜਿਵੇਂ ਮੋਟਰਸਾਈਕਲ ਇਹ 16 ਮਾਡਲ ਹੈ।
ਹਾਂਜੀ।
ਆਮ ਮਾਰਕੀਟ ਵੈਲਿਊ ਇਹ 45,000 ਦੀ ਰੇਂਜ ਦਾ ਮੋਟਰਸਾਈਕਲ ਹੈ।
ਠੀਕ ਹੈ ਜੀ।
ਪਰ ਆਪਣੇ ਕੋਲੋਂ ਇਹ 40,000, 39,000 ਦੀ ਰੇਂਜ ਚ ਮਿਲ ਜਾਏਗਾ।
ਜੀ ਆਪਣੀ ਵੀਡੀਓ ਦੇਖ ਕੇ ਆਊਗਾ?
ਬਿਲਕੁਲ, ਵੀਡੀਓ ਦੇਖ ਕੇ ਆਏਗਾ। ਦੂਸਰਾ, ਉਹਨੂੰ ਗਾਰੰਟੀ ਨਾਲ ਮਿਲੇਗੀ।
ਠੀਕ ਹੈ ਜੀ।
ਕੋਈ ਇੰਜਨ ਦੀ ਪ੍ਰੋਬਲਮ ਹੈ, ਕਿਸੇ ਵੀ ਕਿਸਮ ਦੀ ਪ੍ਰੋਬਲਮ ਹੈ, ਉਹਦੀ ਪੂਰੀ ਸੁਣਵਾਈ ਹੋਏਗੀ।
ਠੀਕ ਹੈ ਜੀ। ਤੇ ਆਹ 2 ਨੰਬਰ ਤੇ ਜੀ ਆਪਣਾ ਸਪਲੈਂਡਰ।
ਇਹ ਦੇਖੋ, ਪੂਰਾ ਸ਼ੋਰੂਮ ਕੰਡੀਸ਼ਨ ਮੋਟਰਸਾਈਕਲ ਹੈ।
ਹਾਂਜੀ।
2023 ਮਾਡਲ ਮੋਟਰਸਾਈਕਲ ਹੈ ਸਪਲੈਂਡਰ।
ਹਾਂਜੀ।
ਨਵੇਂ ਦੀ ਕੀਮਤ ਇਹ 94, 95,000 ਦੀ ਕੀਮਤ ਦਾ ਮੋਟਰਸਾਈਕਲ ਹੈ।
ਹਾਂਜੀ।
ਉਰੇ ਆਮ ਜੋ ਇਹਦੀ ਮਾਰਕੀਟ ਵੈਲਿਊ ਹੈ ਇਸ ਟਾਈਮ 75 ਤੋਂ 78,000 ਰੁਪਏ ਦੀ ਮਾਰਕੀਟ ਵੈਲਿਊ ਹੈ।
ਠੀਕ ਹੈ ਜੀ।
ਆਪਣੀ ਵੀਡੀਓ ਦੇ ਮੁਤਾਬਕ ਆਏਗਾ, ਬਿਲਕੁਲ ਲੋਐਸਟ ਪ੍ਰਾਈਸ 68,000 ਦਾ ਮੋਟਰਸਾਈਕਲ ਆਪਾਂ ਉਹਨਾਂ ਨੂੰ ਪ੍ਰੋਵਾਈਡ ਕਰਵਾ ਦਾਂਗੇ।
ਠੀਕ ਹੈ ਜੀ। ਇੱਧਰ ਪੈਸ਼ਨ ਆ ਗਿਆ ਜੀ।
ਹਾਂਜੀ, ਕਿਸੇ ਵੀਰ ਨੇ ਘੱਟ ਪੈਸੇ ਲਾਉਣੇ ਆ, ਤਾਂ ਉਹਨਾਂ ਲਈ ਵੀ ਆਪਣੇ ਕੋਲ ਸਾਰੀ ਰੇਂਜ ਅਵੇਲੇਬਲ ਹੈ।
ਹਾਂਜੀ, ਇਹਦਾ ਕੀ ਰੇਂਜ ਹੈ ਜੀ?
ਇਹ ਪੈਸ਼ਨ ਹੈ, ਬਿਲਕੁਲ ਕੰਪਲੀਟ ਤਿਆਰ ਕੀਤਾ ਹੋਇਆ, ਇੰਜਨ ਦਾ ਕੰਮ ਟੋਟਲੀ ਓਕੇ ਹੈ।
ਠੀਕ ਹੈ ਜੀ।
ਤੇ 14,000 ਚ ਮਿਲ ਜੇਗਾ ਜੀ।
ਠੀਕ ਹੈ ਜੀ। ਇੱਕ ਇੱਧਰ ਸਪਲੈਂਡਰ ਆ ਗਿਆ ਜੀ।
ਹਾਂਜੀ, ਸਪਲੈਂਡਰ ਹੈ, ਤਿਆਰ ਕਰਕੇ ਦੇਵਾਂਗੇ। 17 ਮਾਡਲ ਮੋਟਰਸਾਈਕਲ ਹੈ, ਕਿੱਕ ਸਟਾਰਟ।
ਹਾਂਜੀ।
ਇਹ ਵੀ ਜੋ ਵੀ ਤਿਆਰ ਕਰਕੇ ਇਹਦੀ ਵਾਜਬ ਕੀਮਤ ਹੋਏਗੀ, ਉਹਦੇ ਚੋਂ ਵੀ 4-5,000 ਰੁਪਏ ਲੈਸ ਕਰਕੇ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਏਗਾ, ਉਹਨੂੰ ਆਪਾਂ ਦਵਾਂਗੇ।
ਹਾਂਜੀ, ਠੀਕ ਹੈ ਜੀ। ਇੱਧਰ ਐਕਟਿਵਾ ਖੜੀਆਂ ਜੀ ਪੁਰਾਣੀਆਂ?
ਹਾਂਜੀ ਹਾਂ, ਐਕਟਿਵਾ ਬਿਲਕੁਲ ਸ਼ੋਰੂਮ ਕੰਡੀਸ਼ਨ ਐਕਟਿਵਾ ਤਿਆਰ ਕੀਤੀ ਹੋਈ ਹੈ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਹੈ ਜੀ।
ਹਾਂਜੀ ਹਾਂਜੀ।
ਆਮ ਇਹਦੀ ਜੋ ਮਾਰਕੀਟ ਵੈਲਿਊ ਹੈ ਇਸ ਟਾਈਮ, ਇਹ 35,000 ਦੀ ਮਾਰਕੀਟ ਵੈਲਿਊ ਹੈ।
ਠੀਕ ਹੈ ਜੀ।
ਆਪਣੀ ਵੀਡੀਓ ਦੇ ਨਾਲ ਕੋਈ ਵੀ ਆਏਗਾ, ਉਹ 28,000 ਦੀ ਕੀਮਤ 'ਚ ਮਿਲ ਜੇਗੀ ਐਕਟਿਵਾ।
ਠੀਕ ਹੈ। ਇੰਜਨ ਓਕੇ ਜੀ?
ਬਿਲਕੁਲ A to Z ਉਹਦੀ ਗਾਰੰਟੀ ਹੋਏਗੀ 100%।
ਠੀਕ ਹੈ ਜੀ। ਇੱਕ ਇੱਧਰ ਸਪਲੈਂਡਰ ਖੜਾ ਸੁਪਰ।
ਹਾਂਜੀ, ਜਿਵੇਂ ਸੁਪਰ ਕਿਸੇ ਵੀਰ ਨੇ ਬਿਲਕੁਲ ਹੀ ਘੱਟ ਪੈਸੇ ਲਾਉਣੇ ਆ, ਮੰਨ ਲਓ 10,000 ਦੀ ਰੇਂਜ 'ਚ ਪੈਸੇ ਲਾਉਣੇ ਆ, ਤਾਂ ਉਦਾਂ ਦੇ ਮੋਟਰਸਾਈਕਲ ਵੀ ਆਪਣੇ ਕੋਲੇ ਹੈਗੇ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਇਹ ਤੱਕ ਵੈਸੇ ਇਹਦਾ ਕੀ ਰੇਂਜ ਹੈ ਜੀ?
ਕਈ ਵਾਰੀ ਵੀਰ ਕਹਿੰਦੇ ਅਸੀਂ ਰੇਹੜੀ ਤੇ ਵੈਸੇ ਇਹ 15,000 ਦੀ ਰੇਂਜ ਵਾਲਾ ਮੋਟਰਸਾਈਕਲ ਹੈ।
ਵੈਸੇ ਮਾਡਲ ਕਿਹੜਾ ਹੈ? ਹਾਂਜੀ।
ਉਰੇ ਆਪਣੇ ਕੋਲੋਂ ਇਹ ਮੋਟਰਸਾਈਕਲ 10,000 ਰੁਪਏ ਦੀ ਰੇਂਜ 'ਚ ਮਿਲ ਜਾਏਗਾ।
ਠੀਕ ਹੈ ਜੀ। ਇੱਕ ਹੋਰ ਖੜਾ ਜੀ ਮਗਰ ਸਾਈਡ ਤੇ।
ਹਾਂਜੀ ਹਾਂ, ਉਹ ਤਿਆਰ ਕਰਕੇ ਉਹਨੂੰ ਆਪਾਂ ਵਧੀਆ ਕੰਡੀਸ਼ਨ ਦੇ ਵਿੱਚ ਤਿਆਰ ਕਰਕੇ ਉਹ ਅਵੇਲੇਬਲ ਕਰਾ ਦਾਂਗੇ।
ਹਾਂਜੀ।
ਇਹ ਮੋਟਰਸਾਈਕਲ ਹੈ, 17 18 ਮਾਡਲ ਮੋਟਰਸਾਈਕਲ ਹੈ।
ਹਾਂਜੀ।
ਇਹਦੇ ਵਿੱਚ ਵੀ 6 ਤੋਂ 7000 ਰੁਪਏ ਦੀ ਆਪਾਂ ਛੋਟ ਕਰਕੇ ਦੇਵਾਂਗੇ।
ਠੀਕ ਹੈ। ਹਾਂਜੀ ਬਾਈ, ਸਿਟੀ 100?
ਹਾਂਜੀ ਹਾਂ, ਬਿਲਕੁਲ ਜੀ। ਹਰ ਤਰ੍ਹਾਂ ਪੁਰਾਣੇ ਤਾਂ ਦੇਖੋ ਹਰ ਤਰ੍ਹਾਂ ਦੇ ਮੋਟਰਸਾਈਕਲ ਅਵੇਲੇਬਲ ਹੈ, ਜਿਵੇਂ ਸਿਟੀ 100 ਦੀ ਮਾਰਕੀਟ ਹੈ।
ਇੱਕ ਪਰੇ ਸਪਲੈਂਡਰ ਖੜਾ ਜੀ।
ਹਾਂਜੀ ਹਾਂ, ਸਪਲੈਂਡਰ ਹੈ। ਇਹ ਕਿੱਕ ਸੈਲਫ ਸਟਾਰਟ ਹੈ, 18 ਮਾਡਲ।
ਠੀਕ ਹੈ ਜੀ।
ਇਹ ਮਿਲ ਜਾਏਗਾ ਵੀ ਜਿਹੜਾ ਮਰਜ਼ੀ ਮੋਟਰਸਾਈਕਲ ਵੀਰ, ਜਿਵੇਂ ਬਿਲਕੁਲ ਹੀ ਘੱਟ ਪੈਸੇ ਲਾਉਣੇ ਆ, 10,000 ਦੀ ਰੇਂਜ 'ਚ ਦੇ ਦਾਂਗੇ। ਟਵਿਸਟਰ ਹੈ।
ਅੱਛਾ, ਟਵਿਸਟਰ।
ਕਿਸੇ ਪਰਸਨ ਨੇ ਬਸ ਆਮ ਲੋਕਲ ਚਲਾਉਣ ਲਈ ਰੱਖਣਾ ਹੈ, ਵੀ ਘੱਟ ਪੈਸੇ ਲਾਉਣੇ ਆ।
ਠੀਕ ਹੈ ਜੀ।
ਹਰ ਤਰ੍ਹਾਂ ਦੀ ਰੇਂਜ ਸਾਡੇ ਕੋਲ 8000 ਤੋਂ ਹੀ ਰੇਂਜ ਸਟਾਰਟ ਹੋ ਜਾਂਦੀ ਹੈ।
ਠੀਕ ਹੈ। ਹਾਂਜੀ ਬਾਈ ਜੀ, ਜਿਹੜਾ ਆਪਣਾ ਚੈਨ ਚੂਨ ਸੈੱਟ ਆਪਣਾ ਹੀਰੋ ਦੇ, ਇਹ ਜਮਾ ਜੈਨੂਅਨ?
ਬਿਲਕੁਲ ਬਿਲਕੁਲ ਜੈਨੂਅਨ ਹੀਰੋ ਦੇ ਕੰਪਨੀ ਨਾਲ ਆਪਣੀ ਹੀਰੋ ਦੀ ਏਜੰਸੀ ਆਪਣੇ ਕੋਲੇ ਆਥੋਰਾਈਜ਼ਡ ਡੀਲਰ ਹੈਗੇ ਆਪਾਂ।
ਹਾਂਜੀ ਹਾਂਜੀ।
ਹੀਰੋ ਮੋਟਰਸਾਈਕਲ ਦੇ।
ਠੀਕ ਹੈ।
ਤਾਂ ਉਹਦੀ ਏਜੰਸੀ ਦਾ ਆਥੋਰਾਈਜ਼ਡ ਡੀਲਰ ਹੈ ਤੇ ਸਾਡੇ ਕੋਲੇ ਕੰਪਨੀ 'ਚ ਹੀ ਸਾਰਾ ਮਾਲ ਹੀਰੋ ਦਾ ਓਰੀਜਨਲ ਆਪਣੇ ਕੋਲੇ ਆਉਂਦਾ ਹੈ। ਕਿਸੇ ਨੂੰ ਵੀ ਕਿਸੇ ਕਿਸਮ ਦੀ ਜੋ ਸਪੇਅਰ ਪਾਰਟ ਦੀ ਜ਼ਰੂਰਤ ਹੈ, ਪੂਰੀ।
ਚੈਨ ਸੈੱਟ ਜਾਂ ਹੋਰ ਕੁਝ ਵੀ?
ਹਾਂਜੀ, ਚੈਨ ਸੈੱਟ ਹੋ ਗਏ, ਸਾਰੇ ਬੋਡੀ ਪਾਰਟਸ ਹੋ ਗਏ ਓਰੀਜਨਲ। ਆਮ ਕਈ ਵਾਰੀ ਬਾਹਰ ਨਹੀਂ ਮਿਲਦੇ, ਉਹ ਸਾਡੇ ਕੋਲੇ ਹਰੇਕ ਰੇਂਜ ਅਵੇਲੇਬਲ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਓਰੀਜਨਲ ਕਲੱਚ ਪਲੇਟਸ ਹੋ ਗਈਆਂ ਜਿਹੜੀਆਂ ਆਮ ਪੈਂਦੀਆਂ ਹੈਗੀਆਂ।
ਠੀਕ ਹੈ। ਮਾੜਾ ਮੋਟਾ ਦੱਸ ਦਿਓ, ਚੈਨ ਸੈੱਟ ਕਿੰਨੇ ਕੁ ਦਾ ਪਊਗਾ ਜੀ ਓਰੀਜਨਲ?
ਚੈਨ ਸੈੱਟ ਦੇਖੋ, ਆਮ ਜਿਹੜਾ ਓਰੀਜਨਲ ਹੈ ਉਹ 750 ਦੀ ਰੇਂਜ ਦਾ ਮੋਟਰ ਆਪਣਾ ਚੈਨ ਸੈੱਟ ਮਿਲ ਜਾਂਦਾ।
ਠੀਕ ਹੈ ਜੀ।
ਆਮ ਜਿਹੜਾ ਦੂਜਾ ਹੁੰਦਾ ਹੀਰੋ ਤੋਂ ਬਿਨਾ ਚੈਨ ਸੈੱਟ ਮਾਰਕੀਟ 'ਚ ਮਿਲਦਾ, ਉਹ ਬਸ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ, 100 150 ਰੁਪਏ ਦਾ ਫਰਕ ਹੁੰਦਾ।
ਠੀਕ ਹੈ, ਆਪਣੇ ਵਾਲੇ ਦੀ ਬਿਲਕੁਲ ਗਾਰੰਟੀ ਹੈ।
ਹਾਂਜੀ, ਬਿਲਕੁਲ ਓਰੀਜਨਲ। ਵੀਰ ਬਹੁਤ ਡਿਮਾਂਡ ਕਰਦੇ ਉਰੇ ਆਉਂਦੇ ਨੇ, ਜਿਹੜੇ ਸਪੈਸ਼ਲ ਇੱਥੇ ਆਉਂਦੇ ਆ ਵੀ ਜਿਨ੍ਹਾਂ ਨੂੰ ਓਰੀਜਨਲ ਸਮਾਨ ਹੀ ਚਾਹੀਦਾ, ਹੀਰੋ ਦਾ ਸਮਾਨ ਚਾਹੀਦਾ ਓਰੀਜਨਲ, ਉਹ ਫਿਰ ਸਾਡੇ ਕੋਲ ਹੀ ਆਉਂਦੇ ਨੇ।
ਓਰੀਜਨਲ ਤਾਂ ਓਰੀਜਨਲ ਹੀ ਚੀਜ਼ ਹੁੰਦੀ ਹੈ।
ਹਾਂਜੀ ਹਾਂ, ਓਰੀਜਨਲ ਵਾਈਜ਼ਰ ਹੋ ਗਏ ਹਰੇਕ। ਦੇਖੋ ਵਾਈਜ਼ਰ ਆਮ ਜਿਹੜਾ ਸਿੰਪਲ ਵਾਈਜ਼ਰ ਹੁੰਦਾ, ਉਹ ਜਲਦੀ ਟੁੱਟ ਜਾਂਦਾ, ਜਿਹੜਾ ਹੀਰੋ ਦਾ ਵਾਈਜ਼ਰ ਹੈ, ਹਾਂ, ਉਹ ਬਹੁਤ ਵਧੀਆ ਵਾਈਜ਼ਰ ਹੈ, ਜਿਵੇਂ ਉਹਦਾ ਜਿਹੜਾ ਹੈਡਲਾਈਟ ਦੇ ਉੱਪਰ ਲੱਗਦਾ ਹੈ।
ਹਾਂਜੀ ਹਾਂਜੀ। ਠੀਕ ਹੈ ਜੀ। ਤੁਹਾਡੇ ਕੋਲ ਡਾਇਰੈਕਟ ਮਾਲ ਆਉਂਦਾ ਏਜੰਸੀ ਚੋਂ?
ਡਾਇਰੈਕਟ ਕੰਪਨੀ ਚੋਂ ਮਾਲ ਆਉਂਦਾ ਆਪਣੇ ਕੋਲੇ।
ਠੀਕ ਹੈ ਜੀ।
ਕਿਉਂਕਿ ਜਿਹੜੇ ਵੀ ਆਥੋਰਾਈਜ਼ਡ ਡੀਲਰ ਨੇ, ਉਹਨਾਂ ਕੋਲੇ ਕੰਪਨੀ ਚੋਂ ਮੋਟਰਸਾਈਕਲ ਹੋਏ ਜਾਂ ਸਪੇਅਰ ਪਾਰਟ ਹੋਇਆ, ਉਹ ਡਾਇਰੈਕਟ ਹੀ ਆਉਂਦਾ। ਆਈਂ ਵਰਕਸ਼ਾਪ ਬਣੀ ਹੋਈ ਹੈ ਆਪਣੀ।
ਠੀਕ ਹੈ ਜੀ।
ਹੀਰੋ ਮੋਟਰਸਾਈਕਲ ਕੰਪਨੀ ਵੱਲੋਂ ਜਿਵੇਂ ਕੰਪਨੀ ਨੇ ਦੱਸਿਆ ਹੋਇਆ, ਕਸਟਮਰ ਲੌਂਜ ਬਣਾਇਆ ਹੋਇਆ ਆਪਾਂ।
ਠੀਕ ਹੈ ਜੀ, ਠੀਕ ਹੈ।
ਜੋ ਵੀ ਕਸਟਮਰ ਵੀਰ ਸਰਵਿਸ ਕਰਵਾਉਣ ਆਉਂਦੇ ਨੇ, ਉਹਨਾਂ ਦੇ ਬੈਠਣ ਦੀ ਪ੍ਰੋਪਰ ਵਧੀਆ ਜਗ੍ਹਾ ਬਣਾਈ ਹੋਈ ਹੈ।
ਠੀਕ।
ਤੇ ਵਰਕਸ਼ਾਪ ਹੈ, ਉਹ ਤੁਹਾਨੂੰ ਦਿਖਾਉਂਦੇ ਆਪਾਂ, ਆਜੋ।
ਠੀਕ ਹੈ ਜੀ। ਰਿਪੇਅਰ ਵੀ ਇਹਦੇ ਨਾਲ ਜਿਹਨੇ ਕਰਾਉਣੀ ਹੈ ਕਰਵਾ ਸਕਦਾ?
ਹਾਂਜੀ ਹਾਂ, ਸਰਵਿਸ ਵਾਈਜ਼ ਵਧੀਆ ਪਰਫੈਕਟ ਮਕੈਨਿਕ ਹੈਗੇ ਆ ਸਾਡੇ ਕੋਲ ਜੀ।
ਠੀਕ ਹੈ ਜੀ।
ਹਾਂ, ਵਰਕਸ਼ਾਪ ਹੈ ਜਿਹਦੇ ਵਿੱਚ ਪ੍ਰੋਪਰ ਜਿਹੜਾ ਵਰਕ ਚੱਲਦਾ, ਜੈਨੂਅਨ ਪਾਰਟਸ ਸਾਰੇ ਇੱਥੇ ਪੈਂਦੇ ਨੇ ਹੈਗੇ ਹੀਰੋ ਏਜੰਸੀ ਦੇ ਵਿੱਚ।
ਠੀਕ ਹੈ ਜੀ।
ਹਾਂ, ਉਹ ਆਪਾਂ ਸਾਰੇ ਯੂਜ਼ ਕਰਦੇ ਹਾਂ, ਪ੍ਰੋਪਰ ਸਰਵਿਸ ਹੁੰਦੀ ਹੈ ਕਸਟਮਰ ਦੀ। ਤੇ ਸਾਡਾ ਇਹ ਜਿਹੜਾ ਮੇਨ ਪੁਆਇੰਟ ਹੁੰਦਾ ਵੀ ਕਸਟਮਰ ਜਿਹੜਾ ਆਉਂਦਾ ਉਹ ਖੁਸ਼ ਹੋ ਕੇ ਜਾਵੇ, ਪ੍ਰੋਪਰ ਹਾਂ, ਉਹਦੀ ਪੂਰੀ ਤਸੱਲੀ ਹੋਵੇ, ਪੂਰਾ ਸੈਟੀਸਫਾਈਡ ਹੋ ਕੇ ਜਾਵੇ ਕਸਟਮਰ, ਤੇ ਉਹਨੂੰ ਲੱਗੇ ਵੀ ਮੈਂ ਏਜੰਸੀ ਦੇ ਵਿੱਚ ਆਇਆ, ਏਜੰਸੀ ਦੇ ਵਿੱਚ ਆ ਕੇ ਮੈਂ ਵਧੀਆ ਸਰਵਿਸ ਕਰਵਾਈ ਹੈ ਤੇ ਉਹਨੂੰ ਵਧੀਆ ਸਹੂਲਤ ਮਿਲੀ ਹੈ।
ਤਸੱਲੀ ਕਰਾ ਕੇ। ਠੀਕ ਹੈ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਏਜੰਸੀ ਆ, ਪੁਰਾਣੇ ਮੋਟਰਸਾਈਕਲ ਵੀ ਨਵੇਂ ਮਿਲ ਜਾਂਦੇ ਆ। ਠੀਕ ਹੈ, ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਜ਼ਰੂਰ ਨੋਟ ਕਰੋ ਜੀ, 7528000355 ਜੀ। ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਆ ਗੁਰਜੀਤ ਰਾਏ, ਫੇਸਬੁੱਕ ਤੇ ਗੁਰਜੀਤ ਰਾਏ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਓਕੇ।